ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੂੜਕਾਣੇ ਦੀ ਘਟਨਾ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੱਚਾ ਸੌਦਾ ਕੀਤਾ। ਸ਼੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਮਹਾਰਾਜ, ਇਹਨਾਂ ਦੇ ਸਮੇਂ ਦੀ ਇੱਕ ਘਟਨਾ ਆ। ਕਹਿੰਦੇ ਇੱਥੇ ਇੱਕ ਸਾਧੂ ਪਿੰਡੇ ਉੱਪਰ ਸਵਾਹ ਮਲੀ ਹੋਈ ਬੈਠਾ ਸਮਾਧਾਂ ਲਾ ਕੇ, ਲੋਕਾਂ ਦੀ ਭੀੜ ਆਲੇ ਦੁਆਲੇ ਬਹੁਤ ਇਕੱਠ ਕੀਤਾ ਆ। ਸਾਰਿਆਂ ਨੂੰ ਕਹੇ ਜੀ ਮੈਂ ਹੀ ਗੁਰੂ ਨਾਨਕ ਸਾਹਿਬ ਦਾ ਰੂਪ ਹਾਂ। ਉਹਨਾਂ ਚਾਰ ਉਦਾਸੀਆਂ ਕੀਤੀਆਂ, ਸੰਸਾਰ ਦਾ ਭਲਾ ਕੀਤਾ। ਕਹਿੰਦੇ ਮੈਨੂੰ ਸਿਆਣਨਗੇ ਗਿਆਨ ਰੱਖਣ ਵਾਲੇ ਲੋਕ, ਵਿਵੇਕੀ ਲੋਕ ਮੈਨੂੰ ਸਿਆਣ ਸਕਦੇ ਨੇ, ਕੱਚੇ ਪਿੱਲੇ ਬੰਦੇ ਨੂੰ ਮੇਰੀ ਸਮਝ ਨਹੀਂ ਆ ਸਕਦੀ। ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਜੀ ਨੂੰ ਪਤਾ ਲੱਗਾ, ਚੂੜਕਾਣੇ ਪਹੁੰਚੇ। ਜਦੋਂ ਚੂੜਕਾਣੇ ਪਹੁੰਚੇ ਤੇ ਜਾ ਕੇ ਨਮਸਕਾਰ ਕੀਤੀ। ਕਹਿੰਦੇ ਜੀ ਧੰਨ ਭਾਗ ਤੁਹਾਡੇ ਦਰਸ਼ਨ ਹੋਏ। ਜਦੋਂ ਗੱਲ ਕੀਤੀ, ਕਹਿੰਦੇ ਜੀ ਤੁਹਾਡੇ ਕੋਲ ਬੜੀ ਤਾਕਤ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਵਾਲੀ। ਕਹਿੰਦੇ ਹਾਂਜੀ। ਕਹਿੰਦੇ ਜੀ ਗੁਰੂ ਨਾਨਕ ਸਾਹਿਬ ਤਾਂ ਫਿਰ ਵੇਈ ਨਦੀ ਦੇ ਵਿੱਚ ਤਿੰਨ ਦਿਨ ਰਹੇ ਸਨ, ਤੁਸੀਂ ਵੀ ਸਾਡੇ ਤੇ ਕਿਰਪਾ ਕਰੋ, ਮਹਾਰਾਜ ਜੀ ਵਾਂਗੂ ਤੁਸੀਂ ਵੀ ਤਿੰਨ ਦਿਨ ਪਾਣੀ ਦੇ ਵਿੱਚ ਡੁਬਕੀ ਲਾ ਕੇ ਰੱਖੋ। ਉਹਨੂੰ ਪੈ ਗਈ ਹੱਥਾਂ ਪੈਰਾਂ ਦੀ, ਇਹ ਕੀ ਗੱਲਾਂ ਕਰਦੇ ਪਏ। ਉਹਨੇ ਰਟੀਆਂ ਰਟਾਈਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜੋ ਉਹਨੇ ਆਪਣੇ ਵੱਡਿਆਂ ਤੋਂ ਆਲੇ ਦੁਆਲੇ ਸਿੱਖੀਆਂ ਸੀਗੀਆਂ। ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਕਹਿੰਦੇ ਕਹਿੰਦੇ ਨਾ ਜੀ, ਗੱਲਾਂ ਨਾਲ ਨਹੀਂ, ਸਹੀ ਮੰਨਦੇ ਆ ਤੁਸੀਂ ਗੁਰੂ ਨਾਨਕ ਸਾਹਿਬ ਦਾ ਰੂਪ ਹੋਊ, ਪਰ ਪ੍ਰਤੱਖ ਤੇ ਕਰੋ, ਅਸੀਂ ਸਾਰੀ ਦੁਨੀਆ ਵਿੱਚ ਢੰਡੋਰਾ ਪਿੱਟ ਦਿਆਂਗੇ ਸਾਡਾ ਗੁਰੂ ਨਾਨਕ ਸਾਹਿਬ ਦੁਬਾਰਾ ਇਸ ਸ੍ਰਿਸ਼ਟੀ ਦੇ ਉੱਪਰ ਆਇਆ ਆ। ਕਹਿੰਦੇ ਜਦੋਂ ਇੰਨੀ ਗੱਲ ਕੀਤੀ, ਉਹਨੇ ਆਪਣੀਆਂ ਗੱਲਾਂ ਦੇ ਨਾਲ ਜਾਲ ਬੁਣਨਾ ਸ਼ੁਰੂ ਕੀਤਾ। ਮਹਾਂਪੁਰਖਾਂ ਨੇ ਆਪਣੇ ਸਿਪਾਹੀਆਂ ਨੂੰ ਕਿਹਾ, ਕਹਿੰਦੇ ਇਹਨੂੰ ਚੁੱਕੋ, ਆ ਨੇੜੇ ਖੂਹ ਆ, ਖੂਹ ਦੇ ਵਿੱਚ ਸੁੱਟੋ। ਜਦੋਂ ਉਹਨੂੰ ਖੂਹ ਦੇ ਵਿੱਚ ਸੁੱਟਿਆ, ਮਾਰੇ ਫਿਰ ਚੀਕਾਂ, ਪਾਵੇ ਰੌਲਾ, ਮੈਂ ਮਰ ਗਿਆ, ਮੈਂ ਮਰ ਗਿਆ, ਬਚਾ ਲਓ ਮੈਨੂੰ, ਬਚਾ ਲਓ, ਮੈਂ ਡੁੱਬ ਰਿਹਾ। ਬਾਬਾ ਜੀ ਕਹਿੰਦੇ ਤੂੰ ਤਾਂ ਗੁਰੂ ਨਾਨਕ ਹੈ, ਗੁਰੂ ਨਾਨਕ ਕਿਵੇਂ ਡੁੱਬ ਸਕਦਾ ਆ? ਉਹ ਫਿਰ ਹੱਥ ਜੋੜੇ, ਕਹਿੰਦਾ ਨਹੀਂ ਜੀ ਮੈਂ ਪਖੰਡ ਕਰਦਾ ਸਾਂ, ਮੈਂ ਦੰਭ ਕਰਦਾ ਸਾਂ, ਮੈਨੂੰ ਬਚਾ ਲਓ, ਮੇਰੀ ਜਾਨ ਬਖਸ਼ ਦਿਓ। ਬਾਬਾ ਜੀ ਕਹਿੰਦੇ ਇਹ ਪਖੰਡ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਨਹੀਂ ਕਰਨਾ, ਗੁਰੂ ਨਾਨਕ ਸਾਹਿਬ ਤੇ ਗੁਰੂ ਨਾਨਕ ਸਾਹਿਬ ਹੀ ਨੇ, ਸਾਨੂੰ ਵੀ ਨਹੀਂ ਸਮਝ ਹੈਗੀ, ਪਰ ਦਾਅਵਾ ਨਾ ਕਰੀਏ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ। ਉਹਨਾਂ ਦੀ ਤੇ ਇੱਕ ਨਜ਼ਰ ਕਿਸੇ ਤੇ ਪੈ ਜਾਵੇ ਨਾ, ਗੁਰੂ ਨਾਨਕ ਸਾਹਿਬ ਖੁਦ ਕਹਿੰਦੇ ਕਹਿੰਦੇ ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਮਾਰੇ ਕਹਿੰਦੇ ਉਹਨਾਂ ਜਨਮ ਮਰਨ ਕੱਟਿਆ ਜਾਂਦਾ ਆ। ਸਾਹਿਬ ਕਿਰਪਾ ਕਰਨ। ਬਹੁਤ ਪਖੰਡ ਕਰਦੇ ਆ, ਅੰਦਰ ਵੀ ਹੁੰਦਾ ਕਈ ਵਾਰੀ ਸਾਡੇ। ਗੁਰਮੁਖੋ ਇੱਕੋ ਗੱਲ ਯਾਦ ਰੱਖਣਾ, ਜੇ ਆਪਾਂ ਇਹ ਸੋਚਦੇ ਨਾ ਪਖੰਡ ਕਰਕੇ ਸਾਡਾ ਘਰ-ਬਾਰ ਪਰਿਵਾਰ ਚੱਲੇਗਾ, ਇੱਕੋ ਗੱਲ ਯਾਦ ਰੱਖਣਾ, ਪੈਸੇ ਤੇ ਕਮਾ ਲੋਗੇ, ਝੂਠ ਦੀਆਂ ਦੁਕਾਨਾਂ ਤੇ ਚਲਾ ਲਵਾਂਗੇ, ਪਰ ਸੁੱਖ ਜ਼ਿੰਦਗੀ ਵਿੱਚ ਕਦੇ ਨਹੀਂ ਮਿਲੇਗਾ।